Sanjha T V ਤੇ ਪ੍ਰੋਗਰਾਮ Business Connect ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ। Business Connect ਦੇ ਵਿੱਚ ਭਾਵੇਂ ਬਹੁਤ ਬਿਜ਼ਨਸ ਨੇ ਜਿਹੜੇ ਇਸ ਵੇਲੇ ਪੰਜਾਬੀ ਭਾਈਚਾਰੇ ਨਾਲ ਕੰਮ ਕਰ ਰਹੇ ਨੇ, ਪਰ ਮੈਂ ਉਸੇ ਬਿਜ਼ਨਸ ਵਾਲੇ ਨੂੰ ਲੈ ਕੇ ਇਸ ਪ੍ਰੋਗਰਾਮ ਦੇ ਸ਼ਾਮਲ ਹੁੰਦਾ। ਜ਼ਿਆਦਾਤਰ ਮੇਰੀ ਗੱਲਬਾਤ ਹੁੰਦੀ ਹੈ ਕਿ ਮੇਰੇ ਜਿਹੜੇ ਦੁਨੀਆ ਭਰ ਦੇ ਵਿੱਚ ਦੇਖ ਰਹੇ ਦਰਸ਼ਕ ਨੇ ਜਾਂ ਖਾਸ ਕਰਕੇ ਕੈਨੇਡਾ ਦੇ ਵਿੱਚ ਜਿਹੜੇ ਦੇਖ ਰਹੇ ਦਰਸ਼ਕ ਨੇ, ਉਹਨਾਂ ਨੂੰ ਇਹਦਾ ਕੀ ਫਾਇਦਾ ਹੋ ਸਕਦਾ, ਕੀ ਲਾਹਾ ਹੋ ਸਕਦਾ। ਇੱਕ ਇਹੋ ਜਿਹੀ ਸ਼ਖਸੀਅਤ ਜਿਨ੍ਹਾਂ ਨੇ ਆਪਣੀ ਕਮਿਊਨਿਟੀ ਦੇ ਵਿੱਚ ਬੜਾ ਵੱਡਾ ਨਾਮ ਬਣਾਇਆ ਹੈ। M D R T award ਕਹਿਣ ਨੂੰ ਹਰੇਕ ਵਿਅਕਤੀ ਕਹੀ ਜਾਂਦਾ ਕਿ M D R T member ਹਾਂ ਮੈਂ, ਪਰ ਉਸ ਅਵਾਰਡ ਨੂੰ ਵਿਨ ਕਰਨਾ, ਟੌਪ ਜਿਹੜੇ ਇੱਕ ਪਰਸੈਂਟ ਰੀਅਲਟਰ ਨੇ ਵਰਲਡ ਵਾਈਡ, ਮਾਫ ਕਰਨਾ ਇੰਸ਼ੋਰੈਂਸ ਬ੍ਰੋਕਰ ਨੇ, ਉਹਨਾਂ ਦੇ ਵਿੱਚੋਂ ਇੱਕ ਆਉਂਦੇ ਨੇ ਪਰਮਿੰਦਰ ਸਿੰਘ ਥਿੰਦ, ਥਿੰਕ ਇੰਸ਼ੋਰੈਂਸ ਵਾਲੇ। ਤੇ ਅੱਜ ਉਹਨਾਂ ਨੂੰ ਮੈਂ ਸੱਦਾ ਦਿੱਤਾ ਹੈ ਤਾਂ ਜੋ ਇੰਪਲਾਈ ਤੇ ਇੰਪਲਾਇਰ ਕਿਵੇਂ ਫਾਇਦਾ ਲੈ ਸਕਦੇ ਹੈ ਐਕਸਟੈਂਡਡ ਹੈਲਥ ਬੈਨੀਫਿਟ ਦਾ। ਥਿੰਦ ਸਾਹਿਬ, Business Connect ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ Sanjha TV ਤੇ ਜੀ।
ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਾਰਟੀਆਂ ਤੋਂ ਵਿਹਲੇ ਹੋ ਗਏ, ਲੋਹੜੀਆਂ ਵਗੈਰਾ ਬਹੁਤ ਚੱਲ ਰਹੀਆਂ ਨੇ, ਨਵੇਂ ਵਰ੍ਹੇ ਦੀਆਂ ਬਹੁਤ ਜ਼ਿਆਦਾ ਪਾਰਟੀਆਂ ਨੇ, ਭਾਵੇਂ ਹੁਣ ਕੰਮ ਨੇੜੇ ਆ ਗਏ ਆ, ਪਰ ਹੋਏ ਮਾੜੇ ਮੋਟੇ ਵਿਹਲੇ ਕਿ ਅਜੇ ਤੱਕ ਰੁਝਾਨ ਹੀ ਚੱਲ ਰਹੇ ਨੇ?
ਦੇਖੋ ਜੀ, ਸਾਰੇ ਥਾਂ ਆਉਣਾ ਜਾਣਾ ਪੈਂਦਾ, ਪਰ ਇਹ ਹੈ ਵੀ ਜਿਹੜੇ ਤਿਉਹਾਰ ਨੇ ਇਸੇ ਕਰਕੇ ਨੇ ਮਿਲਣ ਗਿਲਣ ਵਾਸਤੇ, ਤੇ ਇਹ ਹੈ ਵੀ ਹੁਣ ਹੁਣ ਬੈਕ ਟੂ ਵਰਕ ਹੋ ਗਏ ਜੀ।
ਬੈਕ ਟੂ ਵਰਕ, ਕਿਉਂਕਿ ਨਵੇਂ ਵਰ੍ਹੇ ਦੇ ਵਿੱਚ ਮੈਂ ਕਿਹਾ ਕੋਈ ਇਹੋ ਜਿਹੀ ਪਾਰਟੀ ਨਹੀਂ ਸੀ ਜਿਹੜੀ ਸਾਡੇ ਲੋਅਰ ਮੇਨਲੈਂਡ ਦੇ ਵਿੱਚ ਹੋਵੇ ਜਿੱਥੇ ਤੁਸੀਂ ਨਾ ਬੈਠੇ ਹੋਵੋ। ਖੈਰ, ਹੁਣ ਆਪਾਂ ਆਈਏ ਥੋੜ੍ਹਾ ਜਿਹਾ ਇੰਪਲਾਈਜ਼ ਵੱਲੇ, ਕਿਉਂਕਿ ਹਰ ਇੰਪਲਾਈਜ਼ ਚਾਹੁੰਦਾ ਹੁੰਦਾ ਹੈ, ਇੰਪਲਾਇਰ ਵੀ ਚਾਹੁੰਦਾ ਹੁੰਦਾ ਹੈ ਕਿ ਮੇਰਾ ਜਿਹੜਾ ਮੁਲਾਜ਼ਮ ਹੈ, ਮੇਰਾ ਵਰਕਰ ਹੈ, ਉਹ ਸੁਰੱਖਿਅਤ ਰਹੇ। ਕੱਲ੍ਹ ਨੂੰ ਕੋਈ ਅਵੀ ਨਵੀਂ ਹੋ ਗਈ, ਕੋਈ ਮੁਸ਼ਕਲ ਹੋ ਗਈ, ਤੇ ਫਿਰ ਉਹਨੂੰ ਇਹ ਹੁੰਦਾ ਯਾਰੋ ਮੈਂ ਗਲਤੀ ਕਿਉਂ ਕਰ ਲਈ, ਮੈਂ ਇਹਦੀ ਇੰਸ਼ੋਰੈਂਸ ਕਿਉਂ ਨਹੀਂ ਕਰਾਈ, ਐਕਸਟੈਂਡਡ ਹੈਲਥ ਕਿਉਂ ਨਹੀਂ ਲਈ। ਕਿ ਬਾਅਦ ਦੇ ਵਿੱਚ ਹੁੰਦਾ ਕੀ ਹੈ, ਬਹੁਤਾ ਕਰਕੇ ਇੰਪਲਾਈਜ਼ ਮਾਲਕ ਨੂੰ ਸੂ ਕਰ ਦਿੰਦੇ ਆ ਕਿ ਮੈਨੂੰ ਤਾਂ ਸੱਟ ਵੱਜ ਗਈ, ਤੁਹਾਡੀ ਅਣਗਹਿਲੀ ਕਰਕੇ ਵੱਜੀ ਆ, ਤੁਹਾਡੇ ਵੱਲੋਂ ਸਿਸਟਮ ਠੀਕ ਨਹੀਂ ਸੀ ਜਿਹਦੇ ਕਰਕੇ ਮੇਰਾ ਨੁਕਸਾਨ ਹੋ ਗਿਆ, ਤੇ ਮੈਂ ਤਾਂ ਅਦਾਲਤ ਚੱਲਿਆ। ਫਿਰ ਉਦੋਂ ਸੋਚਦਾ ਕਿ ਨਹੀਂ ਯਾਰ, ਮੇਰੇ ਲਈ ਬੈਟਰ ਸੀ ਕਿ ਮੇਰਾ ਇੰਪਲਾਈਜ਼ ਮੇਰੇ ਬਿਜ਼ਨਸ ਦੀ ਜਿੰਦ ਜਾਨ ਹੈ, ਤੇ ਮੈਂ ਆਪਣੇ ਇੰਪਲਾਈਜ਼ ਦੀ ਵੀ ਸੁਰੱਖਿਆ ਕਰਾਂ, ਇੰਪਲਾਈਜ਼ ਵੀ ਉਹਦੀ ਮਾਲਕ ਦੀ ਸੁਰੱਖਿਆ ਕਰੇ। ਐਕਸਟੈਂਡਡ ਹੈਲਥ ਬੈਨੀਫਿਟ ਦੇ ਵਿੱਚ ਕਿਹੜੇ ਕਿਹੜੇ ਫਾਇਦੇ ਨੇ ਜਿਹੜੇ, ਕਿਉਂਕਿ ਬਹੁਤੇ ਲੋਕ ਇਸ ਗੱਲੋਂ ਥੋੜ੍ਹਾ ਜਿਹਾ ਸੋਚਣ ਲੱਗ ਪੈਂਦੇ, ਸੰਕੋਚਣ ਲੱਗ ਪੈਂਦੇ ਆ ਕਿ ਯਾਰ ਉਹ ਥੋੜ੍ਹੇ ਜਿਹੇ ਪੈਸੇ ਮੈਨੂੰ ਜੇਬ ਚੋਂ ਪਾਉਣੇ ਪੈਣੇ ਨੇ। ਥੋੜ੍ਹਾ ਜਿਹਾ ਇਹਦੇ ਬਾਰੇ ਵਿਸ਼ੇਸ਼ ਜਾਣਕਾਰੀ ਦਿਓ ਜੀ ਅੱਜ।
ਹਾਂਜੀ, ਬਿਲਕੁਲ। ਜਦੋਂ ਤੁਸੀਂ ਕਿਹਾ ਵੀ ਐਕਸਟੈਂਡਡ ਐਕਸਟੈਂਡ ਐਕਸਟੈਂਡ ਕਰਤੀ ਕਵਰੇਜ, ਹਾਂਜੀ, ਵਾਧੂ ਕਰਤੀ।
ਵਾਧੀ ਵਾਧੂ।
ਹੁਣ ਇੱਦਾਂ ਵੀ ਚੀਜ਼ ਲੈਂਦੇ ਕਾਹਤੋਂ ਨੇ? ਪਹਿਲੀ ਗੱਲ ਤਾਂ ਇਹ ਚੀਜ਼ ਆਪਾਂ ਨੂੰ ਲੋੜ ਕਾਹਤੋਂ ਹੈ? ਇੱਕ EMPLOYER ਹੈ, EMPLOYEE ਵਾਸਤੇ ਕਹਿੰਦਾ ਮੈਂ ਸਾਰੀਆਂ ਸਹੂਲਤਾਂ ਦਿਆਂ ਮੇਰੇ EMPLOYEE ਵਾਸਤੇ। ਇੱਕ ਉਹਨਾਂ 'ਚ ਇੱਕ ਇਹ ਵੀ ਸਹੂਲਤ ਹੈਗੀ ਵੀ ਆਪਦੇ EMPLOYEE ਵਾਸਤੇ, ਕਿਉਂਕਿ ਚੀਜ਼ਾਂ ਬਹੁਤ ਮਹਿੰਗੀਆਂ ਨੇ। ਐਗਜ਼ਾਮਪਲ ਆਪਾਂ ਜੇ ਗੱਲ ਕਰਦੇ ਹਾਂ, ਕਿਉਂਕਿ ਆਪਣਾ ਜਿਹੜਾ ਐਮ ਐਸ ਪੀ ਹੈ, ਨਾ ਉਹ ਡੈਂਟਲ ਕਵਰ ਕਰਦਾ, ਨਾ ਉਹ ਫਿਜ਼ੀਓ ਕਵਰ ਕਰਦਾ, ਨਾ ਕਾਇਰੋ ਕਵਰ ਕਰਦਾ।
ਨਾ ਅੱਖਾਂ ਕਵਰ ਕਰਦਾ, ਕਰਦਾ ਹੀ ਨਹੀਂ।
ਹਾਂਜੀ, ਬਿਲਕੁਲ, ਉਹ ਤਾਂ ਹੈ ਵੀ ਆਪਾਂ
ਡਾਕਟਰ ਵੀ ਦੇਣੋਂ ਰਹਿ ਗਏ, ਹੁਣ ਤਾਂ ਡਾਕਟਰ ਵੀ ਹੈ ਨਹੀਂ।
ਹਾਂਜੀ, ਬਿਲਕੁਲ, ਹੁਣ ਡਾਕਟਰ ਕੋਲ ਹੀ ਮਿਲ ਸਕਦੇ ਹਾਂ ਆਪਾਂ, ਐਮਰਜੈਂਸੀ ਜਾ ਸਕਦੇ ਹਾਂ, ਇੱਕ ਆਹੀ ਹੀਲਾ ਰਹਿ ਗਿਆ।
ਹੂੰ
ਪਰ ਬਾਕੀ ਜਿਹੜੀਆਂ ਸਹੂਲਤਾਂ ਨੇ ਕੁਛ ਨਹੀਂ ਮਿਲਦੀਆਂ। ਇਸ ਕਰਕੇ ਜਿਹੜਾ ਐਕਸਟੈਂਡਡ ਹੈਲਥ ਕਵਰੇਜ ਹੈ, ਇਸ ਕਰਕੇ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਸਾਨੂੰ ਇੱਕ ਤਾਂ ਪਤਾ ਹੈ ਵੀ ਸਾਡਾ ਜਿਹੜਾ EMPLOYEE ਹੈ ਉਹ ਟੇਕਨ ਕੇਅਰ ਆ।
ਹੂੰ
ਹੁਣ ਐਗਜ਼ਾਮਪਲ ਗੱਲ ਕਰਦੇ ਹਾਂ ਵੀ ਕਿਸੇ ਦੇ ਛੋਟੇ ਬੱਚੇ ਨੇ ਕੋਈ ਡੈਂਟਲ ਵਰਕ ਕਰਾਉਣਾ ਤਾਂ it's very expensive. ਹੁਣ ਜੇ ਕਿਸੇ ਨੂੰ ਕੋਈ ਸੱਟ ਪੇਟ ਲੱਗ ਗਈ, ਜਿੱਦਾਂ ਕਹਿੰਦੇ ਢੂਹੀ ਹੈ, ਕੋਈ ਦੁਖਦੀ ਕੋਈ ਚੀਜ਼ ਦਿਖਦੀ ਹੈ, ਤੁਸੀਂ ਫਿਜ਼ੀਓ ਜਾ ਸਕਦੇ ਹੋ, ਮਸਾਜ ਥੈਰੇਪਿਸਟ ਜਾਂ ਉਹ ਚੀਜ਼ਾਂ ਸਾਰੀਆਂ ਵਿੱਚ ਕਵਰ ਹੋ ਗਈਆਂ। ਇਹਦਾ ਮਤਲਬ ਇਹ ਹੈ ਵੀ ਤੁਸੀਂ ਆਪਦੇ EMPLOYEE ਨੂੰ ਟੇਕ ਕੇਅਰ ਕਰ ਰਹੇ ਹੋ। ਹੁਣ ਇਹ ਵੀ ਜਿਹੜਾ EMPLOYEE ਵੀ ਹੈ, ਉਹ ਫਿਰ ਇੱਕ ਦੋ ਡਾਲਰ ਵਾਸਤੇ ਕਿਤੇ ਨਹੀਂ ਜਾਂਦਾ, ਕਿਉਂਕਿ ਉਹਨੂੰ ਪਤਾ ਵੀ ਮੇਰਾ EMPLOYER ਮੇਰੇ ਵਾਸਤੇ ਟੇਕ ਕੇਅਰ ਕਰ ਟੇਕ ਕੇਅਰ ਕਰ ਰਿਹਾ। EMPLOYEE retention ਵਾਸਤੇ ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਹੈਲਥ ਐਂਡ ਡੈਂਟਲ ਕਵਰੇਜ। ਹੁਣ ਇਹ ਵੀ ਦੋਵੇਂ ਪਾਸੇ ਵਿਨ ਵਿਨ ਸਿਚੁਏਸ਼ਨ ਹੋ ਗਈ।
Health and dental.
ਹਾਂਜੀ, ਹੈਲਥ ਐਂਡ ਡੈਂਟਲ। ਹੁਣ ਹੈਲਥ 'ਚ ਕੋਈ ਦਵਾਈਆਂ ਲੈਣੀਆਂ ਕੁਛ, ਉਹ ਸਾਰੀਆਂ ਚੀਜ਼ਾਂ ਕਵਰ ਹੋ ਗਈਆਂ। ਕਈ ਵਾਰੀ ਅਸੀਂ ਸੋਚਦੇ ਹਾਂ ਵੀ ਅਸੀਂ ਆਪ ਲੈ ਲਾਂਗੇ, ਸਾਨੂੰ ਕੰਮ ਤੋਂ ਕੀ ਲੈਣ ਦੀ ਲੋੜ ਹੈ, ਪਰ ਤੁਸੀਂ ਹੈਰਾਨ ਹੋਵੋਗੇ, ਜਿਹੜੀਆਂ ਚੀਜ਼ਾਂ ਤੁਸੀਂ ਪਰਸਨਲ ਤੁਹਾਡੇ ਹੈਲਥ ਇਸ਼ੂ ਹੈਗੇ ਨੇ, ਉਹ ਤੁਸੀਂ ਪਰਸਨਲੀ ਐਲੀਜੀਬਲ ਹੀ ਨਹੀਂ ਇਹ ਚੀਜ਼ਾਂ ਵਾਸਤੇ ਹੈਗੇ। ਬਹੁਤ ਫੋਨ ਆਉਂਦੇ ਵੀ ਅਸੀਂ ਹੈਲਥ ਐਂਡ ਡੈਂਟਲ ਕਵਰੇਜ, ਅੱਜ ਜੀ ਅਸੀਂ ਦੰਦ ਕਢਾਉਣਾ ਜਾਂ ਸਾਡੀ ਦਵਾਈ ਬੜੀ ਮਹਿੰਗੀ ਹੈ। ਉਹ ਬਿਲਕੁਲ ਤੁਸੀਂ ਆਪਦੀ ਪਰਸਨਲ ਚੀਜ਼ਾਂ ਲੈਂਦੇ ਹੋ, ਤੁਹਾਨੂੰ ਚੀਜ਼ਾਂ ਨਹੀਂ ਮਿਲਣਗੀਆਂ, ਮਿਲਣਗੀਆਂ ਤੁਹਾਨੂੰ ਐਕਸਕਲੂਡ ਕਰ ਦੇਣਗੇ, ਬਾਕੀ ਚੀਜ਼ਾਂ ਕਵਰ ਕਰ ਦੇਣਗੇ ਤੇ ਬਹੁਤ ਕਵਰੇਜ ਘੱਟ ਹੋ ਜਾਂਦੀ ਹੈ।
ਓ ਓਕੇ ਹਾਂ,
ਤੇ ਇੱਕ ਤਾਂ ਚੀਜ਼ ਮਿਲਣੀ ਨਹੀਂ, ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼, ਚੀਜ਼ ਮਿਲਣੀ ਵੀ ਨਹੀਂ, ਪੈਸੇ ਦੀ ਗੱਲ ਛੱਡ ਦਿਓ। ਉਸ ਤੋਂ ਬਾਅਦ ਚੀਜ਼ ਮਿਲ ਵੀ ਗਈ, ਉਹ ਜਿਹੜੀਆਂ ਚੀਜ਼ਾਂ ਤੁਸੀਂ ਦਵਾਈਆਂ ਲੈਂਦੇ ਸਾਰੀਆਂ ਕੁਛ ਹੀ ਕੱਢਤੀਆਂ ਉਹਨਾਂ ਨੇ। ਪਰ ਇੱਕ ਪਾਸੇ ਤੁਸੀਂ EMPLOYER ਨੇ ਤੁਹਾਨੂੰ ਹੈਲਥ ਐਂਡ ਡੈਂਟਲ ਕਵਰੇਜ ਲੈ ਕੇ ਦਿੱਤੀ ਹੋਈ ਹੈ, ਤਾਂ ਇਸ ਕਰਕੇ ਵੀ ਇੱਕ ਤਾਂ ਉਹ ਵਧੀਆ, ਇੱਕ ਸਾਰੀਆਂ ਚੀਜ਼ਾਂ ਹੀ ਕਵਰ ਨੇ, ਕੋਈ ਵੀ ਹੈਲਥ ਕੰਡੀਸ਼ਨ ਪੁਰਾਣੀ ਹੈ।
ਸਾਰੀਆਂ ਚ ਮਤਲਬ ਕਿ ਲੈਟਸ ਸੇ ਮੈਂ ਕਾਰਡੀਓ ਦਾ ਪੇਸ਼ੈਂਟ ਹਾਂ ਜਾਂ ਮੈਨੂੰ ਕਾਰਡੀਓ ਕਰਕੇ ਮੈਨੂੰ medicine for the rest of the life ਖਾਣੀ ਪੈਣੀ ਹੈ, ਉਹ ਸਾਰੀਆਂ ਮੈਡੀਸਨ ਭਾਵੇਂ ਕੋਈ ਕਿੰਨੀ ਮਰਜ਼ੀ ਐਕਸਪੈਂਸਿਵ ਮੈਡੀਸਨ ਹੋਵੇ, ਸਾਰੀਆਂ ਕਵਰ ਨੇ?
ਹਾਂਜੀ ਹਾਂਜੀ, ਬਿਲਕੁਲ ਜੀ, ਉਹ ਉਹ ਦਵਾਈਆਂ ਕਵਰ ਹੋਣਗੀਆਂ ਜੀ। ਨਾਲ ਇਹ ਵੀ ਗੱਲ ਹੈਗੀ ਹੈ, ਉਹਦੇ ਵਿੱਚ ਤੁਸੀਂ ਇਹ ਵੀ ਕਰ ਸਕਦੇ ਹੋ, ਜਿਹੜੀਆਂ ਦਵਾਈਆਂ ਨੇ ਬ੍ਰਾਂਡ ਵਾਲੀਆਂ ਹੋਣ, ਜਨੈਰਿਕ ਹੋਣ, ਉਹ ਵੀ ਤੁਸੀਂ ਆਪਸ਼ਨ ਚੂਜ਼ ਕਰ ਸਕਦੇ ਹੋ।
ਓਕੇ
ਫਿਰ ਤੁਸੀਂ ਡੈਂਟਲ ਵੀ ਦੇਖ ਸਕਦੇ ਹੋ, ਡੈਂਟਲ ਬੇਸਿਕ ਹੋਵੇ, ਕਿ ਮੇਜਰ ਹੋਵੇ। ਬੇਸਿਕ ਤਾਂ ਆਮ ਜਿੱਦਾਂ ਕਲੀਨਿੰਗ ਹੋ ਗਈ, ਸਾਰਾ ਕੁਝ ਹੋਗਾ।
ਹਾਂ ਹਾਂ ਕੈਵਿਟੀ ਹੈ।
ਮੇਜਰ ਦੇ ਵਿੱਚ ਤੁਹਾਡੀ ਹੁਣ ਕੋਈ ਜਾੜ ਕਢਾ ਜਾੜ ਕਢਾਉਣੀ ਹੈ, ਕੋਈ ਫਿਰ ਉਹ ਚੀਜ਼ਾਂ, ਫਿਰ ਜਦੋਂ ਫਿਰ ਕੋਈ ਐਕਸਟ੍ਰੈਕਸ਼ਨ ਕਰਨੀ ਹੈ, ਉਹ ਫਿਰ ਮੇਜਰ ਚ ਆ ਜਾਂਦੀਆਂ ਉਹ ਚੀਜ਼ਾਂ ਦੋਵੇਂ। ਜੇ ਆਪਾਂ ਪ੍ਰਾਈਸ ਘਟਾ ਦਿੰਦੇ ਆ, ਉਹ ਪ੍ਰਾਈਸ ਤਾਂ ਘਟੂਗੀ ਜੇ ਆਪਾਂ ਐਗਜ਼ਾਮਪਲ ਕਰਦੇ ਹਾਂ ਵੀ ਮੇਜਰ ਕੱਢ ਦਈਏ, ਕਿਉਂਕਿ ਮੇਜਰ ਦਾ ਖਰਚਾ ਬਾਹਲਾ ਹੁੰਦਾ।
ਹੂੰ
ਇੱਕ ਵਾਰੀ ਗਏ ਮੇਜਰ ਕੰਮ ਕਰਾਉਣਾ, ਅੱਠ ਨੌ ਸੌ ਡਾਲਰ ਬਿੱਲ ਬਣਨਾ। ਹੁਣ ਕਲੀਨਿੰਗ ਤਾਂ ਸਿੰਪਲ ਹੈ। ਹੁਣ ਹੈ ਵੀ ਕਲੀਨਿੰਗ ਸਾਲ 'ਚ ਇੱਕ ਵਾਰੀ ਹੋਵੇ, ਤੁਸੀਂ ਦੋ ਵਾਰੀ ਕਰਾ ਸਕਦੇ ਹੋ, ਪਰ ਉਹ ਜੇ ਰੇਟ ਵਧੀ ਜਾਂਦਾ। ਇਹ ਚੀਜ਼ਾਂ ਤੁਸੀਂ ਅਸੀਂ ਡਿਜ਼ਾਈਨ ਕਰ ਸਕਦੇ ਹਾਂ ਜ਼ਰੂਰਤਾਂ ਦੇ ਹਿਸਾਬ ਨਾਲ ਵੀ ਸਾਨੂੰ ਕੀ ਚੀਜ਼। ਜਿਹੜੀ ਸਾਰਿਆਂ ਨਾਲੋਂ ਵਧੀਆ ਚੀਜ਼ ਇਹਦੇ 'ਚ ਇੱਕ ਹੋਰ ਹੈਗੀ ਹੈ, ਟਰੈਵਲ ਇੰਸ਼ੋਰੈਂਸ ਦੋ ਤੋਂ ਆਲਮੋਸਟ ਨੱਬੇ ਦਿਨਾਂ ਵਾਸਤੇ ਸਾਰਿਆਂ ਦੀ ਕਵਰ ਹੈ ਜਿਹੜੇ ਵੀ EMPLOYEES ਵਿੱਚ ਹੁੰਦੇ ਨੇ।
Travel insurance, ਟਰੈਵਲ ਕਿਵੇਂ ਕਵਰ ਹੋ ਗਈ?
ਹਾਂਜੀ ਹਾਂਜੀ ਬਿਲਕੁਲ, ਇਹ ਤਾਂ ਹੀ ਹੈ ਜਿਹੜਾ ਗਰੁੱਪ ਦੇ ਵਿੱਚ ਵੀ ਇੱਕ ਤਾਂ ਤੁਸੀਂ ਹੈਲਥ ਐਂਡ ਡੈਂਟਲ ਹੈ, ਉਹਦੇ ਵਿੱਚ ਕੰਪਨੀਆਂ ਇੱਕ ਆਪਸ਼ਨ ਪਾ ਦਿੰਦੀਆਂ ਨੇ, ਉਹਦੇ ਵਿੱਚ ਟਰੈਵਲ ਵੀ ਕਵਰ ਹੋ ਗਈ।
ਹਾਂ ਹਾਂ
ਜੇ ਕਿਸੇ ਨੇ ਹੁਣ ਪੰਜ ਮਿਲੀਅਨ ਤੱਕ ਕਿਤੇ ਵੀ ਜੇ EMPLOYEE ਨੇ ਉਹਨੂੰ ਆਪਦਾ ਹੈਲਥ ਐਂਡ ਡੈਂਟਲ ਕਵਰੇਜ ਲਿਆ ਹੋਇਆ, ਉਹਨੂੰ ਜਦੋਂ ਆਪਦੀ ਟਰੈਵਲ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ, ਇੱਕ ਤਾਂ ਖਰਚਾ ਬਚ ਗਿਆ। ਵਿੱਚ ਹੀ ਥੋੜ੍ਹੀ ਬਹੁਤੀ ਲਾਈਫ ਇੰਸ਼ੋਰੈਂਸ ਵੀ ਹੁੰਦੀ ਹੈ। ਇਹ ਹੈ ਵੀ ਚਲੋ ਐਟਲੀਸਟ ਕੁਛ ਨਾ ਕੁਛ ਹੋਵੇ, ਕੰਮ ਵੱਲੋਂ ਕੁਛ ਨਾ ਕੁਛ ਕਵਰੇਜ ਹੈ। ਉਹ ਮਿਨੀਮਮ ਦਸ ਹਜ਼ਾਰ ਦੀ ਜਾਂ ਵੀਹ ਹਜ਼ਾਰ ਦੀ ਜਾਂ ਪੰਜਾਹ ਹਜ਼ਾਰ ਤੱਕ, ਜਾਂ ਜਿੰਨੀ ਕੁ ਤੁਹਾਡੀ ਸੈਲਰੀ, ਉਹ ਤੋਂ ਵੱਧ ਨਹੀਂ ਹੁੰਦੀ। ਜੇ ਵੱਧ ਲੈਣੀ ਹੋਣ ਤੇ ਪੈਸੇ ਹੋਰ ਅੱਡ ਐਡ ਹੋ ਜਾਂਦੇ, ਪਰ ਉਹ ਤੁਸੀਂ ਪਰਸਨਲ ਲੈਂਦੇ ਹੋ, ਚੀਜ਼ ਤੁਹਾਨੂੰ ਸਸਤੀ ਮਿਲਦੀ ਹੈ। ਵਿੱਚ ਹੀ ਥੋੜ੍ਹੀ ਬਹੁਤੀ ਕ੍ਰਿਟੀਕਲ ਇਲਨੈਸ ਵੀ ਵਿੱਚ ਹੁੰਦੀ ਹੈ, ਇਹ ਨਾਲੇ ਇੱਕ ਐਕਸੀਡੈਂਟਲ ਡੈਥ ਹੋ ਗਈ। ਇਹ ਤਿੰਨ ਚੀਜ਼ਾਂ ਵਿੱਚ ਤੁਹਾਡੀਆਂ ਬੇਸ ਹੋ ਗਈਆਂ, ਉਹ ਤੁਹਾਨੂੰ ਚੀਜ਼ ਨਾਲ ਮਿਲਣੀ ਹੀ ਮਿਲਣੀ ਹੈ। ਟਰੈਵਲ ਇੰਸ਼ੋਰੈਂਸ ਵੀ ਨਾਲ ਆ ਗਈ। ਉਹ ਤੋਂ ਬਾਅਦ ਤੁਸੀਂ ਜਿਹੜੇ ਦਵਾਈਆਂ ਨੇ, ਡੈਂਟਲ ਹੈ, ਚੀਜ਼ਾਂ ਨੇ, ਐਨਕਾਂ ਨੇ, ਉਹ ਚੀਜ਼ਾਂ ਤੁਸੀਂ ਐਡ ਕਰ ਸਕਦੇ ਹੋ ਜਿੰਨੀਆਂ ਤੁਹਾਡੀਆਂ ਜ਼ਰੂਰਤਾਂ ਦੇ ਹਿਸਾਬ ਨਾਲ।
ਵਾਹ, ਆਹ ਤਾਂ ਬੜੀ ਅਜੀਬੋ ਗਰੀਬ ਚੀਜ਼ ਦੱਸੀ ਹੈ ਵੀ ਟਰੈਵਲ, ਕੋਈ ਵਿਅਕਤੀ ਐਕਸਟੈਂਡਡ ਹੈਲਥ ਉਹਨੇ ਲਈ ਹੋਈ ਹੈ ਥਰੂ EMPLOYER, let's ਸੇ Sanjha TV ਦੀ ਗੱਲਬਾਤ ਕਰਦੇ ਹਾਂ, ਕਿਉਂਕਿ ਅਸੀਂ ਪਲੈਨਿੰਗ ਕਰ ਰਹੇ ਹਾਂ ਕਿ ਤੁਹਾਡੇ ਕੋਲ ਜਾ ਕੇ ਸਾਰੇ EMPLOYEES ਦੀ ਜਿਹੜੀ ਟ੍ਰੇਨਿੰਗ ਹੈ ਉਹ ਤੁਹਾਡੇ ਤੋਂ ਲੈ ਲਈਏ, ਤਾਂ ਉਹਦੇ ਨਾਲ ਕੀ ਹੋਏਗਾ ਕਿ ਕੋਈ ਵਿਅਕਤੀ ਅਮਰੀਕਾ ਜਾਂਦਾ ਹੈ ਜਾਂ ਕਿਤੇ ਹੋਰ ਪਾਸੇ ਜਾਂਦਾ ਹੈ, ਇੰਡੀਆ ਜਾਂਦਾ ਲੈਟਸ ਸੇ, ਉੱਥੇ ਜਾ ਕੇ ਹਾਰਟ ਅਟੈਕ ਆ ਗਿਆ, ਉਹ ਤਾਂ ਸਟੈਂਟ ਦੇ ਪਹਿਲਾਂ ਹੀ ਕਹਿੰਦੇ ਆ ਆ ਚਾਂਦੀ ਵਾਲਾ, ਸੋਨੇ ਵਾਲਾ ਆ ਪੱਚੀ ਆ ਪੰਜ ਲੱਖ ਦਾ ਹੈ, ਦਸ ਲੱਖ ਦਾ ਹੈ, ਕਿੱਥੇ ਕੁ ਤੱਕ ਉਹ ਮਿਲ ਸਕਦਾ? ਪੰਜ ਮਿਲੀਅਨ ਡਾਲਰ ਤੱਕ ਤੁਸੀਂ ਜ਼ਿਕਰ ਕੀਤਾ,
ਹਾਂਜੀ ਬਿਲਕੁਲ, ਤੁਸੀਂ ਹੈਰਾਨ ਹੋਵੋਗੇ, ਪੰਜ ਮਿਲੀਅਨ ਤੱਕ,
ਪੰਜ ਮਿਲੀਅਨ ਡਾਲਰ ਕਿ?
ਪੰਜ ਮਿਲੀਅਨ ਡਾਲਰ ਜੀ ਈਚ ਫੈਮਿਲੀ ਮੈਂਬਰ ਵਾਸਤੇ। ਜਦੋਂ ਜਾਣਾ ਕਿਤੇ ਨਾ ਕੋਈ ਐਮਰਜੈਂਸੀ ਹੋ ਜਾਂਦੀ ਹੈ, ਐਗਜ਼ਾਮਪਲ ਜੇ ਕੋਈ ਕੋਮਾ ਚਲਾ ਗਿਆ, ਕੋਮਾ 'ਚ ਜਾਣ ਕਰਕੇ ਜੇ ਕਿਸੇ ਨੂੰ ਐਗਜ਼ਾਮਪਲ ਜੇ ਕੋਈ ਕੰਮ ਦੇ ਸਿਲਸਿਲੇ ਹੁਣ ਵਿਜ਼ਿਟ ਕਰਨ ਵੀ ਗਿਆ, ਜੇ ਹੌਲੀਡੇ ਕਰਨ ਗਿਆ, ਜੇ ਇੱਦਾਂ ਦਾ ਐਕਸੀਡੈਂਟ ਹੋ ਜਾਂਦਾ, ਬੰਦਾ ਕੋਮਾ 'ਚ ਹੀ ਹੈ ਛੇ ਮਹੀਨੇ, ਏਅਰ ਲਿਫਟ ਕਰਨਾ, ਜਿੰਨਾ ਛੇ ਮਹੀਨੇ ਕੋਮੇ 'ਚ ਹੈ ਜਿੰਨਾ ਵੀ ਖਰਚਾ ਆਊਗਾ, ਹੁਣ ਪੰਜ ਮਿਲੀਅਨ ਲੱਗਦਾ ਬਹੁਤ ਹੈ, ਪਰ ਜਦੋਂ ਮੁੱਕਣ ਲੱਗਿਆ ਬਹੁਤ ਛੇਤੀ ਮੁੱਕ ਮੁੱਕ ਜਾਂਦੇ ਜੀ। ਇਸ ਕਰਕੇ ਵੀ ਆਪਸ਼ਨਾਂ ਸਾਰੀਆਂ ਨੇ, ਜਿੱਦਾਂ ਦੀਆਂ ਜ਼ਰੂਰਤਾਂ ਹੋਣੀਆਂ ਉੱਦਾਂ ਦੀ ਫਿਰ EMPLOYER ਦੇ ਨਾਲ ਅਸੀਂ ਬਹਿ ਕੇ ਇਹ ਡਿਜ਼ਾਈਨ ਕਰ ਸਕਦੇ ਹਾਂ ਵੀ ਕਿਸ਼ਤ ਨਾ ਚੁਭੇ।
ਵਾਹ ਜੀ ਵਾਹ, ਆਹ ਤਾਂ ਬਹੁਤ ਵਧੀਆ ਤੁਸੀਂ ਜ਼ਿਕਰ ਕਰ ਦਿੱਤਾ ਕਿ ਟਰੈਵਲ ਇੰਸ਼ੋਰੈਂਸ ਨਹੀਂ ਤਾਂ ਲੈਣ ਵਾਸਤੇ ਆਪ ਕੱਲਿਆਂ ਲੈਣੀ ਤੇ ਜ਼ਿਆਦਾ ਮਹਿੰਗੀ ਪੈਂਦੀ ਆ, ਤੇ ਇਹਦੇ ਨਾਲ ਇਹ ਆ ਵੀ ਗਰੁੱਪ ਦੇ ਵਿੱਚ ਬਹੁਤ ਸਸਤੀ ਪੈ ਜਾਂਦੀ ਹੈ।
ਹਾਂਜੀ
ਅੱਛਾ, ਇੱਕ ਟੀ ਐਫ ਐਸ ਏ ਬਾਰੇ ਦੱਸਿਓ, ਕਿਉਂਕਿ ਜਿਹੜਾ ਟੈਕਸ ਫ੍ਰੀ ਸੇਵਿੰਗ ਅਕਾਊਂਟ ਹੈ ਉਹਦੇ ਬਾਰੇ ਬਹੁਤਿਆਂ ਨੂੰ ਪਤਾ ਨਹੀਂ। ਅਗਲੇ ਕਹਿੰਦੇ ਬੈਂਕ ਦੇ ਵਿੱਚ ਜਾਂਦੇ ਹੋ, ਕਹਿੰਦੇ ਟੀ ਐਫ ਐਸ ਏ ਹੈ, ਕਹਿੰਦਾ ਨਹੀਂ, ਲਓ ਖੋਲ੍ਹ ਦਿੰਦੇ ਆ। ਅੱਛਾ, ਸਿਰਫ ਉਹਨਾਂ ਨੇ ਇੰਨਾ ਹੀ ਕਰਨਾ ਕਿ ਹਰ ਮਹੀਨੇ ਤੁਹਾਡੇ ਅਕਾਊਂਟ ਦੇ ਵਿੱਚੋਂ ਸੌ ਡਾਲਰ ਨਿਕਲੀ ਜਾਣਗੇ। ਕਿਸੇ ਨੇ ਨਹੀਂ ਦੱਸਿਆ ਟੀ ਐਫ ਐਸ ਏ ਦਾ ਫਾਇਦਾ ਕੀ ਹੈ, ਕੀ ਤੁਹਾਨੂੰ ਮਿਲਣਾ, ਕਿ ਕੀ ਉਹਦੀ ਗੱਲਬਾਤ ਹੈ। ਬਸ ਪੰਜ ਮਿੰਟ ਲਾਉਂਦੇ ਆ, ਪੰਜਾਂ ਮਿੰਟਾਂ ਕੰਮ ਜਾ ਕੇ ਨਿਬੇੜ ਦਿੰਦੇ ਆ। ਟੀ ਐਫ ਐਸ ਏ ਤੁਸੀਂ ਵੀ ਅਕਾਊਂਟ ਖੋਲ੍ਹ ਦਿੰਦੇ ਹੋ ਘਰੇ ਬੈਠੇ?
ਹਾਂਜੀ ਬਿਲਕੁਲ। ਜੇ ਟੀ ਐਫ ਐਸ ਏ ਸਾਰਿਆਂ ਨਾਲੋਂ ਪਹਿਲਾਂ ਇਹੀ ਸੋਚਦੇ ਸ਼ਾਇਦ ਬੈਂਕਾਂ ਤੋਂ ਹੀ ਖੁੱਲ੍ਹਦਾ, ਸਾਰੇ ਇਹੀ ਸੋਚਦੇ ਬੈਂਕਾਂ ਤੋਂ ਹੀ ਅਸੀਂ ਟੀ ਐਫ ਬਿਲਕੁਲ, ਤੁਸੀਂ ਇੰਸ਼ੋਰੈਂਸ ਕੰਪਨੀਆਂ ਤੋਂ ਵੀ ਟੀ ਐਫ ਐਸ ਅਕਾਊਂਟ ਖੁਲ੍ਹਾ ਸਕਦੇ ਹੋ ਆਪਦੇ ਜ਼ਰੂਰਤਾਂ ਦੇ ਹਿਸਾਬ ਨਾਲ ਘਰੇ ਬੈਠੇ।
ਹਾਂ ਹਾਂ, ਬੈਂਕ ਦੇ ਵਿੱਚ ਹੀ ਹੁੰਦਾ ਹੈ।
ਸਾਰਿਆਂ ਨਾਲ ਸੁਖਾਲਾ ਹੈ, ਸਾਰਿਆਂ ਨਾਲੋਂ ਵਧੀਆ।
ਥਿੰਕ ਇੰਸ਼ੋਰੈਂਸ ਕੋਲ ਕਿ ਇੰਸ਼ੋਰੈਂਸ ਕੰਪਨੀਆਂ ਕੋਲ?
ਇੰਸ਼ੋਰੈਂਸ ਕੰਪਨੀ ਕੋਲੇ, ਥਿੰਕ ਇੰਸ਼ੋਰੈਂਸ ਕੋਲੇ ਆ ਕੇ ਤੁਸੀਂ ਘਰੇ ਬੈਠੇ ਆਪਦਾ account T F S account ਖੁਲ੍ਹਾ ਸਕਦੇ ਹੋ।
ਓਕੇ,
ਹੁਣ ਤੁਹਾਨੂੰ ਇਹ ਪਤਾ ਲੱਗ ਗਿਆ, ਪਹਿਲੀ ਗੱਲ ਤਾਂ ਤੁਹਾਨੂੰ ਅਕਾਊਂਟ ਤੁਸੀਂ ਇੰਸ਼ੋਰੈਂਸ ਕੰਪਨੀ ਕੋਲੇ ਵੀ ਖੁਲ੍ਹਾ ਸਕਦੇ ਹੋ।
ਹਾਂ
ਹੁਣ ਉਸ ਤੋਂ ਬਾਅਦ ਤੁਹਾਡਾ ਪਰਸਨਲ ਟੱਚ ਹੋ ਗਿਆ। ਹੁਣ ਤੁਸੀਂ ਬੈਂਕ ਕੋਲੇ ਜਾਂਦੇ ਹੋ, ਇੱਕ ਬੈਂਕਰ ਹੈ, ਤੁਸੀਂ ਜਾਂ ਸ਼ਹਿਰ ਮੂਵ ਕਰ ਗਏ ਕੁਛ ਜਾਂ ਉਸੇ ਬ੍ਰਾਂਚ ਹੀ ਟਰਾਂਸਫਰ ਹੋ ਗਈ, ਉਹ ਬੰਦੇ ਨੂੰ ਤੁਹਾਡੇ ਗੋਲਸ ਬਾਰੇ ਰਿਲੇਸ਼ਨਸ਼ਿਪ ਤੁਹਾਡੇ ਨਾਲ ਲਿੰਕ ਟੁੱਟ ਗਿਆ।
ਜੀ,
ਹੁਣ ਨਾ ਤੁਹਾਨੂੰ ਪਤਾ ਵੀ ਤੁਹਾਡਾ ਮਨੀ ਕਿੱਦਾਂ ਗਰੋ ਹੋ ਰਹੀ ਹੈ, ਕੀ ਉਸ 'ਤੇ ਕੋਈ ਪਹਿਰਾ ਦੇ ਰਿਹਾ, ਕੋਈ ਦੇਖ ਰਿਹਾ, ਤੁਹਾਨੂੰ ਅਪਡੇਟ ਕਰ ਰਿਹਾ, ਤੁਸੀਂ ਜਦੋਂ ਮਰਜ਼ੀ ਤੁਸੀਂ ਅਪਡੇਟ ਲੈ ਸਕਦੇ ਹੋ।
ਹੂੰ
ਹੁਣ ਇਹ ਵੀ ਇਹ ਚੀਜ਼ਾਂ ਹੈਗੀਆਂ ਨੇ। ਅਸੀਂ ਪਹਿਲੀ ਗੱਲ ਤਾਂ ਅਕਾਊਂਟ ਕਾਹਤੋਂ ਖੁਲ੍ਹਾਉਂਦੇ ਹਾਂ? ਅਕਾਊਂਟ ਤਾਂ ਕਰ ਸਾਰਿਆਂ ਨਾਲੋਂ ਵਧੀਆ ਅਕਾਊਂਟ ਇਹ ਹੈ ਵੀ ਟੈਕਸ ਫ੍ਰੀ ਸੇਵਿੰਗ ਅਕਾਊਂਟ, ਜਿੰਨੇ ਵੀ ਤੁਸੀਂ ਪੈਸੇ ਪਾ ਰਹੇ ਹੋ ਉਹ ਟੈਕਸ ਫ੍ਰੀ ਗਰੋ ਹੋ ਰਹੇ ਨੇ। ਹੁਣ
ਟੈਕਸ ਫ੍ਰੀ ਗਰੋ ਕਿਵੇਂ, ਮੈਨੂੰ ਥੋੜ੍ਹਾ ਜਿਹਾ ਸਮਝਾਓ ਪਲੀਜ਼, ਕਿਉਂਕਿ ਗੱਲ ਥੋੜ੍ਹੀ ਜਿਹੀ ਕਲੀਅਰ ਹੋ ਜਾਵੇ ਨਾ।
ਹਾਂ ਹਾਂ
ਟੈਕਸ ਫ੍ਰੀ ਮਤਲਬ ਕਿ ਜਿਹੜੇ ਪੈਸੇ, ਮੰਨ ਲਓ ਮੈਂ ਦੋ ਹਜ਼ਾਰ ਡਾਲਰ ਟੈਕਸ ਫ੍ਰੀ ਅਕਾਊਂਟ ਦੇ ਵਿੱਚ ਇੱਕ ਸਾਲ ਦਾ ਪਾ ਦਿੱਤਾ, ਮੇਰੀ ਇਨਕਮ ਹੈ ਪੈਂਤੀ ਹਜ਼ਾਰ, ਮੈਂ ਇੱਕ ਐਗਜ਼ਾਮਪਲ ਦੇ ਰਿਹਾ ਤੁਹਾਨੂੰ, ਪੈਂਤੀ ਦੇ ਵਿੱਚੋਂ ਦੋ ਕੱਢ ਕੇ ਤੇਤੀ ਦਾ ਮੈਨੂੰ ਟੈਕਸ ਭਰਨਾ ਪੈਣਾ ਹੈ ਜਾਂ ਕਿਵੇਂ ਆ? ਥੋੜ੍ਹਾ ਜਿਹਾ ਇਹਨੂੰ ਕਲੀਅਰ ਕਰਿਓ।
ਨਹੀਂ ਜੀ, ਜਿਹੜਾ ਟੈਕਸ ਫ੍ਰੀ ਸੇਵਿੰਗ ਅਕਾਊਂਟ ਹੈ, ਇਹਦੇ ਇਨਕਮ 'ਚ ਕੋਈ ਡਿਡਕਸ਼ਨ ਨਹੀਂ ਹੁੰਦੀ। ਇਹੀ ਇਹਦੇ 'ਚ ਆਰ ਆਰ ਐਸ ਪੀ 'ਚ ਇਨਕਮ 'ਚ ਡਿਡਕਸ਼ਨ ਹੁੰਦੀ ਹੈ, ਟੀ ਐਫ ਐਸ 'ਚ ਕੋਈ ਇਨਕਮ ਡਿਡਕਸ਼ਨ ਨਹੀਂ।
ਓਕੇ
ਜੇ ਪੈਂਤੀ ਹਜ਼ਾਰ ਹੈ, ਤੁਸੀਂ ਪੈਂਤੀ ਹਜ਼ਾਰ ਇਨਕਮ ਹੈ, ਤੁਸੀਂ ਪੈਂਤੀ ਹਜ਼ਾਰ 'ਤੇ ਟੈਕਸ ਦਿਓਗੇ, ਭਾਵੇਂ ਤੁਸੀਂ ਪੰਜਾਹ ਹਜ਼ਾਰ ਡਾਲਰ ਤੁਸੀਂ ਟੀ ਐਫ ਐਸ ਅਕਾਊਂਟ 'ਚ ਪਾਤਾ ਹੈ ਰਿਗਾਰਡਲੈਸ।
ਓਕੇ
ਪਰ ਉਹਦਾ ਜੇ ਤੁਸੀਂ ਪੰਜਾਹ ਹਜ਼ਾਰ ਪਾਇਆ, ਹੁਣ ਪੰਜਾਹ ਹਜ਼ਾਰ ਗਰੋ ਹੋਈ ਜਾਂਦਾ, ਜੇ ਹੁਣ ਪੈਂਹਠ ਹਜ਼ਾਰ ਹੋ ਗਿਆ ਸਾਲ ਦੇ ਵਿੱਚ, ਹੁਣ ਤੁਸੀਂ ਜਿਹੜੇ ਬਾਕੀ ਪੰਦਰਾਂ ਹਜ਼ਾਰ ਵਧੇ ਉਹਦੇ 'ਤੇ ਇੱਕ ਡਾਲਰ ਟੈਕਸ ਨਹੀਂ ਦੇਣਾ। ਹਾਂ
ਓਕੇ, ਜਿਹੜਾ ਗਰੋ ਹੋ ਰਿਹਾ ਉੱਤੇ ਕੋਈ ਟੈਕਸ ਨਹੀਂ ਹੈ।
ਬਿਲਕੁਲ ਜੀ। ਪਰ ਨਾਲੇ ਮੇਨ ਹੈ ਵੀ ਆਪਾਂ ਖੁਲ੍ਹਾਉਂਦੇ ਕਾਹਤੋਂ ਆ? ਇੱਕ ਤਾਂ ਸਾਨੂੰ ਪਤਾ ਵੀ ਹੁਣ ਸਰਕਾਰਾਂ ਵੀ ਇਹ ਸੋਚ ਰਹੀਆਂ ਵੀ ਆਉਣ ਵਾਲੇ ਟਾਈਮ 'ਚ ਸ਼ਾਇਦ ਪੈਨਸ਼ਨਾਂ ਨਾ ਮਿਲਣ, ਆਪਦੇ ਆਪ ਨੂੰ ਉਹ ਪ੍ਰਪੇਅਰ ਕਰ ਰਹੇ ਨੇ।
ਹਾਂ ਬਿਲਕੁਲ ਬਿਲਕੁਲ, ਇਹ ਚੱਲ ਰਿਹਾ।
ਤੁਸੀਂ ਆਪਦੇ ਆਪ ਨੂੰ ਪ੍ਰਪੇਅਰ ਹੋ ਵੀ ਤੁਸੀਂ ਐਟਲੀਸਟ ਤੁਸੀਂ ਕੁਛ ਨਾ ਕੁਛ ਜਦੋਂ ਰਿਟਾਇਰ ਹੋਵੋਗੇ ਤੁਸੀਂ ਆਪਦੇ ਹਿਸਾਬ ਨਾਲ, ਕਿਉਂਕਿ ਇੱਕ ਦਾ ਇਹ ਫਾਇਦਾ ਹੋ ਗਿਆ, ਜਦੋਂ ਇਨਕਮ ਤੁਸੀਂ ਰਿਟਾਇਰ ਹੋ ਕੇ ਕਢਾਓਗੇ ਉਹ ਤੁਹਾਡੀ ਪੈਨਸ਼ਨ 'ਚ ਕੋਈ ਇਸ਼ੂ ਨਹੀਂ ਪਾਊਗੀ।
ਓਕੇ, ਕਲੀਅਰ, ਕਿਉਂਕਿ ਇਹ ਪੁਆਇੰਟ ਕਲੀਅਰ ਕਰਨਾ ਮੇਰੇ ਦਰਸ਼ਕਾਂ ਦੇ ਲਈ ਬਹੁਤ ਜ਼ਰੂਰੀ ਹੈ ਵੀ ਟੀ ਐਫ ਐਸ ਏ ਦਾ ਮਤਲਬ ਕੀ ਹੈ, ਕਿ ਟੀ ਐਫ ਐਸ ਏ 'ਚ ਵਿਆਜ ਬੈਂਕ ਨਾਲੋਂ ਇੰਸ਼ੋਰੈਂਸ ਕੰਪਨੀਆਂ ਦੇ ਵਿੱਚ ਕੋਈ ਫਰਕ ਪੈਂਦਾ ਥੋੜਾ ਜਿਹਾ?
ਹਾਂਜੀ ਬਿਲਕੁਲ ਹਾਂਜੀ, ਬਿਲਕੁਲ। ਇਹ ਵਿਆਜ ਦਾ ਨਹੀਂ ਹੈਗਾ, ਡਿਪੈਂਡ ਹੈ ਅਗਲੇ ਜਿਹੜਾ ਵੀ ਆਪਾਂ ਇਨਵੈਸਟ ਕਰਦੇ ਹਾਂ।
ਇਨਵੈਸਟ।
ਭਾਵੇਂ ਹੁਣ ਕੋਈ ਟੀ ਡੀ ਬੈਂਕ ਦੇ ਫੰਡ ਨੇ, ਆਰ ਬੀ ਸੀ ਦੇ ਫੰਡ ਨੇ, ਬੀ ਐਮ ਓ ਦੇ, ਸਾਰੇ ਹੀ ਸਾਡੇ ਕੋਲੇ ਆਪਸ਼ਨ ਹੈਗੀਆਂ। ਜਿੱਥੇ ਉਹ ਉਹ ਕਰਦੇ ਨੇ, ਉੱਥੇ ਹੀ ਅਸੀਂ ਇਨਵੈਸਟ ਕਰ ਸਕਦੇ। ਇਹ ਨਹੀਂ ਵੀ ਜਿਹੜਾ ਫੰਡ ਆਰ ਬੀ ਸੀ ਕੋਲੇ ਤੇ ਮੇਰੇ ਕੋਲ ਐਕਸੈਸ ਨਹੀਂ ਹੈਗਾ। ਮੇਰੇ ਕੋਲ ਸੇਮ ਐਕਸੈਸ ਹੈਗਾ।
ਓਕੇ
ਜਿਹੜਾ ਆਰ ਬੀ ਸੀ ਦੇ ਕੋਲੇ ਫੰਡ ਨੇ, ਉਹ ਮੈਂ ਫੰਡ ਚੂਜ਼ ਕਰ ਸਕਦਾ, ਜਾਂ ਬੀ ਐਮ ਓ ਦੇ ਨੇ, ਮੈਂ ਫੰਡ ਚੂਜ਼ ਕਰ ਸਕਦਾ, ਕਿਉਂਕਿ ਉਹੀ ਫੰਡ। ਇਹਦਾ ਮਤਲਬ ਇਹ ਨਹੀਂ ਹੈਗਾ, ਕਿਉਂਕਿ ਜੇ ਟੀ ਡੀ ਬੈਂਕ ਵੀ ਕਿਹੜਾ ਉੱਥੇ ਅਕਾਊਂਟ 'ਚ ਪੈਸੇ ਪਏ ਨੇ, ਉਹ ਵੀ ਅੱਗੇ ਇਨਵੈਸਟ ਕਰਦੇ ਨੇ, ਫੰਡ 'ਚ ਇਨਵੈਸਟ ਕਰਦੇ ਨੇ।
ਓਕੇ
ਉੱਥੇ ਹੀ ਇੰਸ਼ੋਰੈਂਸ ਕੰਪਨੀ ਇਨਵੈਸਟ, ਕਿਉਂਕਿ ਹਰੇਕ ਬੰਦਾ ਇਹ ਸੋਚਦਾ ਵੀ ਮੈਂ ਤਾਂ ਬੈਂਕ 'ਚ ਪੈਸੇ ਰੱਖਤੇ। ਬੈਂਕ 'ਚ ਪੈਸੇ ਨਹੀਂ ਪਏ, ਬੈਂਕ ਨੇ ਵੀ ਅੱਗੇ ਇਨਵੈਸਟ ਕੀਤੇ ਹੋਏ ਨੇ, ਫੰਡ 'ਚ ਪੈਸੇ ਲਾਏ ਹੋਏ ਨੇ। ਉਹ ਜਿਹੜੇ ਫੰਡ ਨੇ, ਉਹਨਾਂ 'ਚ ਅਸੀਂ ਵੀ ਲਾ ਸਕਦੇ ਹਾਂ। ਐਗਜ਼ਾਮਪਲ, ਜਿਵੇਂ ਆਰ ਬੀ ਸੀ ਦੇ ਫੰਡ ਨੇ, ਆਰ ਬੀ ਸੀ ਦੇ ਲੱਗਦਾ ਵੀ ਜਿਹੜੇ ਫੰਡ ਆਰ ਬੀ ਸੀ ਦੇ ਥਰੂ ਹੀ ਹੋਣੇ, ਉਹ ਅਸੀਂ ਵੀ ਕਰ ਸਕਦੇ ਹਾਂ। ਬੀ ਐਮ ਓ ਹੋ ਗਿਆ, ਉਹ ਅਸੀਂ ਵੀ ਕਰ ਸਕਦੇ ਹਾਂ। ਇਸੇ ਕਰਕੇ ਸਾਰੇ ਜਿਹੜੇ ਫੰਡ ਨੇ, ਇੱਕ ਤਾਂ ਉਹ ਗਰੋ ਹੋ ਰਹੇ ਨੇ, ਇਨਵੈਸਟ ਕੀਤੇ ਹੋਏ ਨੇ।
ਓਕੇ, ਯਾਨੀ ਕਿ ਤੁਹਾਡੇ ਨਾਲ ਇਹ ਆ ਕਿ ਬੈਂਕ ਤੇ ਕਾਲ ਕਰਨੀ ਹੈ, ਇੱਕ ਅੱਠ ਸੌ ਨੰਬਰ ਨੂੰ ਕਈ ਵਾਰੀ ਦੋ ਦੋ ਘੰਟੇ ਹੋਲਡ ਤੇ ਪੈਣਾ ਪੈ ਜਾਂਦਾ। ਇੱਥੇ ਤੁਹਾਨੂੰ ਕਾਲ ਕੀਤੀ, ਕੋਈ ਨਾ ਕੋਈ ਬੰਦਾ ਉਸ ਵੇਲੇ ਫੋਨ ਚੁੱਕਦਾ, ਆਜੋ ਬਾਈ ਜੀ, ਲੈਚੀਆਂ ਨਵੀਆਂ ਲਿਆਂਦੀਆਂ ਨੇ ਫਰੂਟੀਕਾਨਾ ਦੇ ਉੱਤੇ, ਆ ਕੇ ਤੁਹਾਨੂੰ ਨਾਲੇ ਚਾਹ ਵੀ ਪਿਲਾਵਾਂਗੇ ਤੇ ਗੱਲਬਾਤ ਫਿਰ ਤੁਹਾਡੇ ਨਾਲ ਸਿੱਧੀ ਹੋ ਜਾਂਦੀ ਹੈ। ਸਭ ਤੋਂ ਸੌਖੀ ਗੱਲ ਇਹ ਆ।
ਨਾਲੇ ਪਰਸਨਲਾਈਜ਼ ਜਿਹੜਾ ਵੀ ਕੋਈ ਚੀਜ਼ ਹੈ ਇਨਵੈਸਟਮੈਂਟ ਦਾ, ਗੋਲਸ ਨੇ ਆਪਾਂ ਕਿੱਦਾਂ ਅਚੀਵ ਕਰਨੇ ਨੇ, ਕਿਉਂਕਿ ਐਗਜ਼ਾਮਪਲ ਕਿਸੇ ਨੇ ਰਿਟਾਇਰ ਹੋਣਾ, ਰਿਟਾਇਰ ਹੋਣ ਤੋਂ ਬਾਅਦ ਅਸੀਂ ਹੁੰਦੀਆਂ, ਕਿਉਂਕਿ ਜਿੰਨਾ ਸਾਡੇ ਕੋਲ ਟਾਈਮ ਹੈ, ਕਿਉਂਕਿ ਸਾਡਾ ਕਲਾਇੰਟ ਖੁਸ਼ ਹੋਵੇ, ਉੱਥੇ ਕੋਈ ਲਾਇਬਿਲਟੀ ਨਹੀਂ ਹੈਗੀ।
ਹਾਂ ਓਕੇ,
ਅਗਲਾ ਕੰਮ ਕਰ ਰਿਹਾ, ਪੈਸੇ ਮਿਲ ਰਹੇ ਉਹਨੂੰ, ਠੀਕ ਹੈ। ਉਹਨਾਂ ਕਿਹਾ ਵੀ ਠੀਕ ਹੈ ਜੀ, ਅਗਲਾ ਖੁਸ਼ ਨਹੀਂ, ਨਹੀਂ ਖੁਸ਼, ਮੈਨੂੰ ਕੋਈ ਚਿੰਤਾ ਨਹੀਂ, ਮੈਨੂੰ ਪੈਸੇ ਮਿਲ ਰਹੇ। ਸਾਨੂੰ
ਪਰਸਨਲ ਟੱਚ ਜਿਵੇਂ ਕਹਿੰਦੇ ਆਪਾਂ।
ਜਿਹੜੀ ਚੀਜ਼ ਹੈਗੀ, ਸਾਨੂੰ ਇਹ ਪਤਾ ਵੀ ਜਿਹੜਾ ਕਲਾਇੰਟ ਸਾਡਾ ਹੈ, ਉਹਦੇ ਗੋਲਸ ਕੀ ਨੇ, ਵਿਸ਼ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਇਸ ਕਰਕੇ ਟੀ ਐਫ ਐਸ ਅਕਾਊਂਟ ਬਹੁਤ ਜ਼ਰੂਰੀ ਹੈ।
ਅੱਛਾ, ਇੱਕ ਵਾਹ, ਬਹੁਤ ਖੂਬ। ਇੱਕ ਥੋੜ੍ਹੀ ਜਿਹੀ ਜਾਂਦੇ ਜਾਂਦੇ ਜ਼ਰੂਰ ਜ਼ਰੂਰੀ ਹੈ ਫਸਟ ਟਾਈਮ ਹੋਮ ਬਾਇਰ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਉਹਨਾਂ ਦੀ ਸੇਵਿੰਗ ਕਿਵੇਂ ਤੇ ਕਿੱਥੇ ਹੋ ਸਕਦੀ ਹੈ। ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ, ਬਹੁਤਿਆਂ ਨੂੰ ਪਤਾ ਨਹੀਂ ਕਿ ਮੈਂ ਕਿਵੇਂ ਤੇ ਕਿੰਨੇ ਪੈਸੇ ਕਿੱਥੋਂ ਬਚਾ ਸਕਦਾ।
ਹਾਂਜੀ
ਐਫ ਐਚ ਐਸ ਕੋਈ ਸਮਥਿੰਗ ਇਸ ਤਰ੍ਹਾਂ ਹੀ ਹੈ, ਐਫ ਐਸ ਐਚ ਏ ਹੈ, ਕੀ ਕਹਿੰਦੇ ਨੇ ਉਹਨੂੰ?
ਹਾਂਜੀ ਹਾਂਜੀ ਬਿਲਕੁਲ। ਇਹ first time home buyers account ਜਿਹੜਾ ਹੈਗਾ, ਜਿਹੜਾ ਨਵਾਂ ਅਕਾਊਂਟ ਸ਼ੁਰੂ ਕੀਤਾ, ਇਹਦੇ 'ਚ ਤੁਸੀਂ ਚਾਲੀ ਹਜ਼ਾਰ ਡਾਲਰ ਮੈਕਸਿਮਮ ਜਮ੍ਹਾਂ ਕਰਾ ਸਕਦੇ ਹੋ।
ਹਾਂ ਹਾਂ
ਪਰ ਹਾਂਜੀ, ਇਸ ਸਾਲ ਤੇ ਪਿਛਲੇ ਸਾਲ ਦੀ ਲਿਮਟ ਹੈਗੀ ਹੈ ਸੋਲਾਂ ਹਜ਼ਾਰ, ਅੱਠ ਹਜ਼ਾਰ ਹਰੇਕ ਸਾਲ ਦੀ ਹੈ। ਹੁਣ ਅੱਜ ਜਿਹਨੇ ਨਹੀਂ ਖੁਲਾਇਆ ਹੁਣ ਤੱਕ, ਉਹ ਈਚ ਜਿਹੜਾ ਜੇ ਦੋ ਸਪਾਊਸ ਨੇ, ਸੋਲਾਂ ਸੋਲਾਂ ਹਜ਼ਾਰ ਜਮ੍ਹਾਂ ਕਰਾ ਸਕਦੇ ਨੇ। Maximum limit for life time ਚਾਲੀ ਹਜ਼ਾਰ ਹੁਣ ਤੱਕ ਹੈਗੀ ਹੈ, ਕਿਉਂਕਿ ਹਾਲੀ ਸਿਰਫ ਕਿਉਂਕਿ ਪਿਛਲੇ ਸਾਲ ਸ਼ੁਰੂ ਹੋਇਆ ਸੀਗਾ ਤੇ ਅੱਠ ਹਜ਼ਾਰ ਪਿਛਲੇ ਸਾਲ ਦਾ ਤੇ ਅੱਠ ਹਜ਼ਾਰ ਇਸ ਸਾਲ ਦਾ, ਸੋਲਾਂ ਹਜ਼ਾਰ ਡਾਲਰ ਹੋ ਗਿਆ।
ਓਕੇ
ਉਹਦੇ 'ਚ ਇਹ ਫਾਇਦਾ ਹੈ, R R S P, T F S ਦੇ ਦੋਵੇਂ ਫੀਚਰ ਲਾ ਕੇ ਉਹਨਾਂ ਨੇ ਇਸ ਅਕਾਊਂਟ 'ਚ ਵਧੀਆ ਉਹ ਫੀਚਰ ਪਾਤੇ ਆ। ਹੁਣ ਐਗਜ਼ਾਮਪਲ ਜਿਹੜੇ ਤੁਸੀਂ ਕਰ ਰਹੇ ਸੀਗੇ ਗੱਲ ਵੀ ਮੇਰੀ ਇਨਕਮ ਚੋਂ ਘੱਟ ਜਾਣਗੇ, ਇਹਦੇ 'ਚ ਇੱਦਾਂ ਜੇ ਕਿਸੇ ਦੀ ਹੁਣ ਪੰਜਾਹ ਹਜ਼ਾਰ ਇਨਕਮ ਹੈ, ਕਿਸੇ ਨੇ ਸੋਲਾਂ ਹਜ਼ਾਰ ਪਾਤਾ ਆਪਦੇ first time home buyers account ਦੇ ਵਿੱਚ, ਹੁਣ ਉਹਨਾਂ ਨੇ ਸੋਲਾਂ ਹਜ਼ਾਰ ਉਹਨਾਂ ਨੇ ਪੰਜਾਹ ਹਜ਼ਾਰ 'ਤੇ ਟੈਕਸ ਨਹੀਂ ਦੇਣਾ, ਉਹਨਾਂ ਨੇ ਚੌਂਤੀ ਹਜ਼ਾਰ ਉਹਨਾਂ ਨੇ ਚੌਂਤੀ ਹਜ਼ਾਰ 'ਤੇ ਟੈਕਸ।
ਉਹ ਹਾਂ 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 ਓਕੇ, ਚੌਂਤੀ ਹਜ਼ਾਰ ਦੇ ਦੇਣਾ। ਵਾਹ, ਆਹ ਗੱਲ ਕਲੀਅਰ ਕੀਤੀ ਸੀ ਜਿਹੜੇ। ਹਾਂ,
ਨਾਲੇ ਉਸ ਤੋਂ ਬਾਅਦ ਇਹ ਹੋ ਗਿਆ ਜਿਹੜਾ ਸੋ ਇੱਕ ਤਾਂ ਉਹ ਛੂਟ ਮਿਲ ਗਈ ਸਾਨੂੰ, ਰਿਬੇਟ ਮਿਲ ਗਿਆ, ਪਲੱਸ ਜਿਹੜਾ ਸੋਲਾਂ ਹਜ਼ਾਰ ਗਰੋ ਹੋ ਰਿਹਾ ਉਹ ਵੀ ਅਸੀਂ ਡਾਊਨ ਪੇਮੈਂਟ ਵਾਸਤੇ ਜਦੋਂ ਘਰ 'ਚ ਲੈਣਾ, ਉਹਦੇ 'ਚ ਵੀ ਅਸੀਂ ਇੱਕ ਡਾਲਰ ਟੈਕਸ ਨਹੀਂ ਦੇਣਾ, ਉਹ ਬਿਲਕੁਲ ਜਿੰਨੇ ਕੋਈ ਟੈਕਸ ਨਹੀਂ ਦੇਣਾ, ਉਹ ਵੀ ਟੈਕਸ ਫ੍ਰੀ ਗਰੋ ਹੋ ਰਿਹਾ।
ਹੂੰ, ਉਹਦੇ 'ਚ ਕੋਈ ਟੈਕਸ ਨਹੀਂ।
ਆਰ ਆਰ ਐਸ ਪੀ ਜਦੋਂ ਕਢਾਉਂਦੇ ਆ ਪੈਸੇ ਸਾਨੂੰ ਟੈਕਸ ਲੱਗਦਾ, ਪਰ ਜਿਹੜਾ first time home buyer account ਹੈ ਉਹਦੇ ਵਿੱਚ ਉਹ ਵੀ ਟੈਕਸ ਨਹੀਂ ਲੱਗਦਾ। ਤੁਸੀਂ ਡਾਊਨ ਪੇਮੈਂਟ ਜੇ ਘਰ ਦੀ ਯੂਜ਼ ਕਰਨੀ ਹੈ ਤਾਂ ਉਹਦੇ ਵਾਸਤੇ ਤੁਹਾਨੂੰ ਬਹੁਤ ਵਧੀਆ ਇੱਕ ਟੂਲ ਹੈਗਾ। ਇਹਦਾ ਫੋਕਸ ਇਹੀ ਹੈ ਫਸਟ ਟਾਈਮ ਹੋਮ ਬਾਇਰਸ ਵਾਸਤੇ। ਜਦੋਂ ਵੀ ਤੁਸੀਂ ਘਰ ਲੈਣਾ ਦੋ ਤਿੰਨ ਚਾਰ ਪੰਜ ਸਾਲਾਂ ਦੇ ਵਿੱਚ, ਹੁਣ ਇੱਕ ਤਾਂ ਤੁਹਾਡੀ ਮਨੀ ਬੈਂਕ 'ਚ ਪਈ ਹੈ, ਹੁਣ ਤੁਹਾਨੂੰ ਇਨਫਲੇਸ਼ਨ ਦੇ ਹਿਸਾਬ ਨਾਲ ਉੱਦਾਂ ਹੀ ਵੈਲਿਊ ਉਹਦੀ ਘਟੀ ਜਾਂਦੀ ਹੈ। ਇੱਕ ਤੁਸੀਂ ਆਪਦਾ ਅਕਾਊਂਟ ਖੋਲ੍ਹਿਆ ਹੋਇਆ, ਇੱਕ ਤੁਹਾਡੀ ਡਿਡਕਸ਼ਨ ਮਿਲ ਗਈ ਤੁਹਾਡੇ ਇਨਕਮ ਦੇ ਵਿੱਚੋਂ, ਪਲੱਸ ਜਿਹੜੀ ਤੁਹਾਡੀ ਮਨੀ ਗਰੋ ਕਰ ਰਹੀ ਹੈ। ਕਿਉਂਕਿ ਇਹ ਨਹੀਂ ਜਿਹੜੇ ਅਕਾਊਂਟ ਇੱਦਾਂ ਦੇ ਹੈਗੇ ਵੀ ਤੁਸੀਂ ਹਰੇਕ ਕੋਲ ਜਾ ਕੇ ਖੁਲਾ ਲਓ। ਜਦੋਂ ਵੀ ਤੁਸੀਂ ਖੁਲਾਉਣਾ ਪੁੱਛੋ ਵੀ ਤੁਸੀਂ ਕਿੰਨੇ ਸਾਲਾਂ ਤੋਂ ਕੰਮ ਕਰਦੇ ਹੋ, ਕਿੰਨਾ ਤੁਸੀਂ ਪੋਰਟਫੋਲੀਓ ਮੈਨੇਜ ਕਰ ਰਹੇ ਹੋ। ਉਹ ਤੋਂ ਬਾਅਦ ਤੁਹਾਨੂੰ ਪਤਾ ਲੱਗਦਾ ਵਾਕਿਆ ਇਹ ਵੀ ਜੇ ਜਿੱਥੇ ਮੈਂ ਮਨੀ ਲਾ ਰਿਹਾ ਵੀ ਸਾਡੀ ਮਨੀ ਸੇਫ ਹੈਗੀ ਕਿ ਨਹੀਂ ਹੈਗੀ, ਵੀ ਕਿੰਨਾ ਚਿਰ ਸਾਨੂੰ ਜੇ ਲੋੜ ਪਊਗੀ, ਕੀ ਉਹਦੀਆਂ ਸ਼ਰਤਾਂ ਨੇ, ਕੀ ਸਾਨੂੰ ਕਾਟ ਲੱਗੂਗੀ। ਇਹ ਸਾਰਾ ਕੁਝ ਹੀ ਤੁਸੀਂ ਆਪਦਾ ਇਹ ਜਦੋਂ ਵੀ ਇਨਵੈਸਟ ਕਰਨਾ ਤੁਹਾਨੂੰ ਪੁੱਛਣ ਦੀ ਲੋੜ ਹੈ। ਪਰ ਹਾਂ, ਜਦੋਂ ਤੁਸੀਂ first time home buyer account ਜੇ ਨਹੀਂ ਖੁਲਾਇਆ ਤੇ ਫਸਟ ਟਾਈਮ ਤੁਸੀਂ ਘਰ ਲੈਣਾ ਤੇ ਬਿਲਕੁਲ ਇਸ ਚੀਜ਼ ਦਾ ਤੁਸੀਂ ਫਾਇਦਾ ਚੱਕੋ, ਕਿਉਂਕਿ ਇਹਦੇ ਵਿੱਚ ਸੌ ਸੌ ਦੋ ਸੌ ਕਰਕੇ ਤੁਸੀਂ ਪੈਸੇ ਪਾ ਸਕਦੇ ਹੋ। ਲਿਮਟ ਸਾਲ ਦੀ ਅੱਠ ਹਜ਼ਾਰ ਦੀ ਹੈ, ਜਿਹਨੇ ਤਾਂ ਹੁਣ ਤੱਕ ਨਹੀਂ ਕਿ ਸੋਲਾਂ ਹਜ਼ਾਰ ਡਾਲਰ ਜਮ੍ਹਾਂ ਕਰਾ ਸਕਦੇ ਜੀ।
ਵਾਹ ਜੀ ਵਾਹ, ਬਹੁਤ ਖੂਬ। ਇੱਕ ਬੜਾ ਇੰਪੋਰਟੈਂਟ ਸਵਾਲ ਹੈ ਮੇਰਾ, ਬੜਾ ਅਹਿਮ ਸਵਾਲ ਹੈ, ਮੇਰਾ ਨਹੀਂ ਅਸਲ ਦਰਸ਼ਕਾਂ ਦਾ ਹੀ ਹੁੰਦਾ, ਕਿਉਂਕਿ ਜਦੋਂ ਤੁਹਾਡੇ ਨਾਲ ਗੱਲਬਾਤ ਕਰੀਦੀ ਹੈ ਤੇ ਫਿਰ ਕਈ ਵਾਰੀ ਫੋਨ ਆਉਂਦੇ ਨੇ ਕਿ ਭਾਜੀ ਨੂੰ ਪੁੱਛਿਓ, ਇਹ ਦੇਖ ਕੇ ਡਰ ਕੇ ਕਿ ਯਾਰ ਲਾਈਫ ਇੰਸ਼ੋਰੈਂਸ ਮੈਂ ਤਾਂ ਕਰਾਉਣੀ, ਮਹਿੰਗੀ ਬੜੀ ਹੈ, ਵਾਕਈ ਬਹੁਤ ਮਹਿੰਗੀ ਹੈ।
ਨਹੀਂ ਜੀ, ਇਹ ਇੱਕ ਤਾਂ ਵੀ ਤੁਸੀਂ ਹਰ ਰੋਜ਼ ਹੀ ਤੁਸੀਂ ਐਡ ਦੇਖਦੇ ਹੋਗੇ, ਇੱਕ ਇੱਕ ਕੌਫੀ ਦੇ ਕੱਪ ਨਾਲ ਸਸਤੀ ਹੈ ਇੱਕ। ਮੈਂ ਤਾਂ ਇਹ ਕਹਿਣਾ ਹੁੰਦਾ,
ਦੋ ਕੁੱਕੀਆਂ ਨਾਲ ਫ੍ਰੀ ਨੇ, ਕਾਫੀ ਦਾ ਕੱਪ ਲਓ ਤੇ
ਮੈਂ ਤਾਂ ਇਹ ਸੋਚਦਾ ਹੁੰਦਾ ਵੀ ਜਿੰਨੇ ਦਿਨ ਤੁਸੀਂ ਬਾਹਰ ਖਾਂਦੇ ਹੋ, ਇੱਕ ਦਿਨ ਵੀ ਛੱਡ ਦਿਓ ਬਾਹਰ ਖਾਣਾ, ਤੁਹਾਡੇ ਇੰਸ਼ੋਰੈਂਸ ਦੀ ਕਾਸਟ ਨਿਕਲ ਜਾਊਗੀ।
ਹੂੰ ਵਾਓ,
ਜੇ ਹੁਣ ਐਗਜ਼ਾਮਪਲ ਕੋਈ ਏਜ ਵੀਹ ਸਾਲ ਦੀ ਹੈ, ਢਾਈ ਲੱਖ ਦੀ ਕਵਰੇਜ ਚਾਹੀਦੀ ਹੈ, ਵੀਹ ਡਾਲਰ ਮਹੀਨੇ ਦੇ ਬਣਦੇ ਨੇ, ਤਾਂ ਵੀਹ ਡਾਲਰ ਮਹੀਨੇ ਦੇ ਕੀ ਇੱਕ ਡਾਲਰ ਸੱਠ ਸੈਂਟ ਹੋ ਗਿਆ ਦਿਨ ਦਾ।
ਵਾਹ ਜੀ ਵਾਹ।
ਪਰ ਇਹ ਹੈ ਵੀ ਹੁਣ ਜੇ ਜਿੰਨੇ ਦਿਨ ਆਪਾਂ ਵੱਧ ਛੱਡਤੇ, ਉਹ ਜ਼ਰੂਰੀ ਨਹੀਂ ਅਸੀਂ ਇੰਸ਼ੋਰੈਂਸ ਲੈਣੀ ਹੈ, ਅਸੀਂ ਟੀ ਐਫ ਐਸ ਅਕਾਊਂਟ ਖੁਲਾ ਸਕਦੇ ਹਾਂ। ਇਸ ਕਰਕੇ ਅਸੀਂ ਵਧੀਆ ਹੈਬਿਟਸ ਪਾਈਏ, ਆਪਦਾ ਲਾਈਫ ਸਟਾਈਲ ਵਧੀਆ ਰੱਖੀਏ, ਇੱਕ ਸਾਨੂੰ ਫਾਇਦੇ ਹੀ ਫਾਇਦੇ ਨੇ, ਸਾਡੀ ਮਨੀ ਸੇਵਿੰਗ ਹੁੰਦੀ ਹੈ। ਪਰ ਹਾਂ, ਜਦੋਂ ਤੁਸੀਂ ਆਪਦੇ ਨੂੰ ਟਰੀਟ ਕਰਨਾ ਵਧੀਆ, ਜਦੋਂ ਖਾਣਾ ਉਦੋਂ ਖਾਣਾ ਹੀ ਖਾਣਾ, ਪਰ ਜਿਹੜੀਆਂ ਛੋਟੀਆਂ ਮੋਟੀਆਂ ਕਦੇ ਜਾਂਦੇ ਆ ਤੇ ਕੌਫੀ ਚੱਕ ਲਈ, ਕੁਕੀ ਚੱਕ ਲਈ, ਜਾਂ ਕੋਈ ਲੱਗਦਾ ਬਾਹਰੋਂ ਡਰਿੰਕ ਲੈ ਲਿਆ, ਉਹ ਚੀਜ਼ਾਂ ਤੋਂ ਅਸੀਂ ਜੇ ਅਸੀਂ ਥੋੜ੍ਹਾ ਜਿਹਾ ਦੋ ਵਾਰੀ ਸੋਚੀਏ, ਥਿੰਕ ਕਰੀਏ, ਉਹ ਚੀਜ਼ਾਂ ਅਸੀਂ ਕੀ ਕੀ ਕਰ ਸਕਦੇ ਹਾਂ। ਬਿਲਕੁਲ ਫਿਰ ਸਾਰੀਆਂ ਚੀਜ਼ਾਂ ਜਿਹੜਾ ਉਹੀ ਬਜਟ ਹੈ ਸਾਡੇ ਕੋਲੇ, ਤੁਸੀਂ ਆਪਦੀ ਇੰਸ਼ੋਰੈਂਸ ਵੀ ਲੈ ਸਕਦੇ ਹੋ, ਇਨਵੈਸਟ ਵੀ ਕਰ ਸਕਦੇ ਹੋ, T F S A, first time home, ਕਿਉਂਕਿ ਜਿਹੜੇ ਬੇਬੀ ਸਟੈਪ ਨੇ ਇਹ ਫਾਈਨੈਂਸ਼ੀਅਲ ਸੈਕਟਰ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਜਿਹੜੀ ਆਹ ਜਿਹੜੀ ਐਜੂਕੇਸ਼ਨ ਹੈ, ਕਿਉਂਕਿ ਆਹ ਚੀਜ਼ਾਂ ਦੀ ਜੇ ਅਸੀਂ ਕਾਬੂ ਪਾ ਲਿਆ, ਫਿਰ ਆਪਦੇ ਆਪ 'ਤੇ ਸਾਨੂੰ ਪਤਾ ਵੀ ਸਾਨੂੰ ਕੰਟਰੋਲ ਹੈਗਾ, ਵੀ ਸਾਡੀ ਸੇਵਿੰਗ ਵੀ ਤਾਂ ਹੀ ਹੋਊਗੀ ਜੇ ਅਸੀਂ ਆਪਦੇ ਆਪ 'ਤੇ ਕੰਟਰੋਲ ਕਰਾਂਗੇ।
ਹੂੰ ਆਹ ਤੁਸੀਂ ਜਿਹੜੀ ਥਿੰਕ ਕਰਨ ਵਾਲੀ ਗੱਲ ਕੀਤੀ ਹੈ ਨਾ, ਇਹਦੀ ਨਹੀਂ ਸਮਝ ਆਈ। ਥਿੰਕ ਨੂੰ ਤੁਹਾਨੂੰ ਹੀ ਛੱਡਿਆ ਹੋਇਆ, ਫਿਰ ਕਸਟਮਰ ਕਿਉਂ ਥਿੰਕ ਕਰੇ ਵੀ ਕਰਨਾ ਕੀ? ਤੁਸੀਂ ਨਾਂ ਹੀ ਉਹੀ ਰੱਖਿਆ ਵੀ ਥਿੰਕ ਇੰਸ਼ੋਰੈਂਸ। ਇਹਦੇ ਵਾਸਤੇ ਹੈ ਕਿ ਇੱਕ ਦਿਨ ਦਾ ਸੈਂਡਵਿਚ, ਮੈਂ ਸੈਂਡਵਿਚ ਹੀ ਕਹਾਂਗਾ, ਅੱਜ ਵੀਹ ਡਾਲਰ ਤੋਂ ਥੱਲੇ ਕੋਈ ਸੈਂਡਵਿਚ ਨਹੀਂ ਆਉਂਦਾ।
ਹਾਂਜੀ,
ਕੋਈ ਵੀ ਇੱਕ ਦਿਨ ਦਾ ਸੈਂਡਵਿਚ ਇੱਕ ਟਾਈਮ ਦਾ ਜੇ ਤੁਸੀਂ ਸਕਿਪ ਕਰਦੇ ਹੋ ਤੇ ਉਹਦੇ ਨਾਲ ਤੁਹਾਡੀ ਲਾਈਫ ਇੰਸ਼ੋਰੈਂਸ ਹੋ ਸਕਦੀ ਹੈ। ਤੁਹਾਡੇ ਕਹਿਣ ਤੋਂ ਭਾਵ ਇਹੀ ਹੈ।
ਬਿਲਕੁਲ ਸਹੀ ਹੋ ਤੁਸੀਂ, ਹਾਂਜੀ।
ਵਾਹ ਜੀ ਵਾਹ, ਇਹ ਇਹੋ ਜਿਹੀਆਂ ਕੰਮ ਦੀਆਂ ਗੱਲਾਂ ਲੁਕੋ ਕੇ ਕਿਉਂ ਰੱਖਦੇ ਹੋ ਪਹਿਲਾਂ? ਇਹ ਇਹੀ ਤਾਂ ਦਰਸ਼ਕ ਚਾਹੁੰਦੇ ਆ ਕਿ ਕਈ ਵਾਰੀ ਡਰ ਹੁੰਦਾ ਕਿ ਨਹੀਂ ਜੀ ਮੈਂ ਹਜ਼ਾਰ ਡਾਲਰ ਕਿੱਥੇ ਭਰੂੰਗਾ, ਹਜ਼ਾਰ ਡਾਲਰ ਮੇਰੀ ਤਾਂ ਇਨਕਮ ਹੀ ਢਾਈ ਮਸਾਂ ਢਾਈ ਤਿੰਨ ਹਜ਼ਾਰ ਬਣਦੀ ਹੈ, ਹਜ਼ਾਰ ਡਾਲਰ ਇੰਸ਼ੋਰੈਂਸ ਵਾਲਿਆਂ ਨੇ ਲੈ ਜਾਂਦਾ, ਮੈਂ ਨਹੀਂ ਇੰਸ਼ੋਰੈਂਸ ਕਰਾਉਣੀ। ਸੋ ਇਹਦਾ ਮਤਲਬ ਹੈ ਕਿ ਘੱਟ ਤੋਂ ਘੱਟ ਇੰਸ਼ੋਰੈਂਸ ਹੈ ਜਿਹੜੀ ਵੀਹ ਪੱਚੀ ਡਾਲਰ ਨਾਲ ਤੁਸੀਂ ਕਿਹਾ ਦੋ ਢਾਈ ਲੱਖ ਦੀ ਹੋ ਸਕਦੀ ਹੈ।
ਹਾਂਜੀ, ਬਿਲਕੁਲ। ਜਿਹੜੇ ਹੁਣ ਆਪਾਂ ਯੰਗ ਬੱਚਿਆਂ ਦੀ ਗੱਲ ਕਰਦੇ ਹਾਂ, ਜਿਹੜੇ ਯੰਗ ਨੇ, ਸਿੰਗਲ ਨੇ, ਕਿਉਂਕਿ ਸੋਚਦੇ ਵੀ ਕਿਉਂਕਿ ਇਹ ਚੀਜ਼ਾਂ ਸਾਨੂੰ ਨਾ ਜ਼ਰੂਰਤ ਪੈਣੀ ਹੈ। ਜਦੋਂ ਕਹਿੰਦੇ ਵੀ ਜਦ ਏਜ ਛੋਟੀ ਆ, ਚੀਜ਼ ਸਸਤੀ ਹੈ। ਆਹੀ ਚੀਜ਼ ਕਿਸੇ ਵਾਸਤੇ ਵੀਹ ਡਾਲਰ ਦੀ ਹੈ, ਆਹੀ ਚੀਜ਼ ਕਿਸੇ ਵਾਸਤੇ ਸੌ ਡਾਲਰ ਦੀ ਹੈ। ਇਸ ਕਰਕੇ ਕਿਉਂਕਿ ਜੇ ਅਸੀਂ ਹੁਣ ਉਹੀ ਚੀਜ਼ ਸਾਨੂੰ ਵੀਹ 'ਚ ਮਿਲਦੀ ਹੈ, ਅਸੀਂ ਸੌ 'ਚ ਕਿਉਂ ਲਈਏ? ਸਾਨੂੰ ਪਤਾ ਉਹ ਡਿਸੀਜਨ ਅੱਜ ਅਸੀਂ ਵਧੀਆ ਬਣਾ ਸਕਦੇ ਹਾਂ ਆਪਦੇ ਫਿਊਚਰ ਵਾਸਤੇ। ਇਸ ਕਰਕੇ ਵੀ don't think, ਜਦੋਂ ਵੀ ਤੁਹਾਡਾ ਕੋਈ ਲਾਈਫ ਇੰਸ਼ੋਰੈਂਸ ਹੋਵੇ, ਡਿਸੇਬਿਲਿਟੀ, ਕ੍ਰਿਟੀਕਲ, ਕਿਸੇ ਚੀਜ਼ ਦੀ ਵੀ ਲੋੜ ਹੋਵੇ ਸਾਨੂੰ, ਤੁਸੀਂ ਜਸਟ ਕੰਟੈਕਟ ਅਸ।
ਕੰਟੈਕਟ ਕਰਨ ਲਈ ਨੰਬਰ ਉਹੀ ਹੈ ਕਿ ਬਦਲਿਆ ਛੇ ਸੌ ਚਾਰ ਅੱਠ ਸੌ ਅਠਾਈ ਬਹੱਤਰ ਤੇਰਾਂ ਹੀ ਹੈ?
ਹਾਂਜੀ, ਬਿਲਕੁਲ। ਨਾ ਅਸੀਂ ਆਪਦਾ ਨਾਂ ਬਦਲਿਆ, ਨਾ ਅਸੀਂ ਆਪਦੀ ਜੋ ਹੈਗੇ ਉੱਦਾਂ ਹੀ ਆ ਜੀ, ਤੇ ਨਾ ਸਾਡਾ ਨੰਬਰ ਵੀ ਉਹੀ ਹੈ, ਥਾਂ ਤੇ।
ਪਰ ਇਹ ਇਹ ਪਤਾ ਲੱਗਾ ਕਿ ਥਾਂ ਵੱਡੀ ਬਦਲ ਲਈ ਹੈ, ਹੁੰਦੀ ਵੱਡੀ ਥਾਂ ਬਣਾ ਲਈ ਕਿਤੇ
ਹਾਂਜੀ, ਬਿਲਕੁਲ। ਉਹ ਸਾਰਾ ਵੀ ਸਾਰੇ ਪਰਿਵਾਰ ਵੱਡਾ ਹੋਈ ਜਾਂਦਾ, ਉਹਦੇ ਕਰਕੇ ਇਹ ਹੈ ਵੀ ਧੰਨਵਾਦ ਹੈ ਕਮਿਊਨਿਟੀ ਦਾ ਸਾਨੂੰ ਸਪੋਰਟਿੰਗ ਫॉर ਲਾਸਟ ਫੋਰਟੀਨ ਇਅਰਸ। ਤੇ ਅਸੀਂ ਪਾਇਲ ਬਿਜ਼ਨਸ ਸੈਂਟਰ ਸਾਡਾ ਆਫਿਸ ਹੈਗਾ ਜੀ ਹੁਣ, ਤੇ ਬਾਕੀ ਸੇਵਾਵਾਂ ਕਿਤੇ ਵੀ ਅਸੀਂ ਘਰੇ ਬੈਠੇ ਅਲਬਰਟਾ ਚੋਂ, ਓਨਟਾਰੀਓ ਚੋਂ, ਬਿਲਕੁਲ ਸਾਡੀ ਕੰਪਨੀ ਦੇ ਅੰਡਰ ਥਿੰਕ ਇੰਸ਼ੋਰੈਂਸ ਤੇ ਰਜਿਸਟਰਡ ਹੈ ਸਾਡੀ ਕੰਪਨੀ, ਤੇ ਤੁਸੀਂ ਉੱਥੇ ਵੀ ਸਾਡੀਆਂ ਸੇਵਾਵਾਂ ਲੈ ਸਕਦੇ ਹੋ ਸਾਨੂੰ ਇੱਕ ਫੋਨ ਕਰਕੇ।
ਜੀ।
ਕਿਸੇ ਨੇ ਵੀ ਕੋਈ T F S A, R S P ਤੁਹਾਡੇ ਵਧੀਆ ਨਹੀਂ ਕੰਮ ਕਰ ਰਿਹਾ, ਕੋਈ ਵੀ ਲਾਈਫ ਇੰਸ਼ੋਰੈਂਸ ਹੈ, ਬੱਚਿਆਂ ਦੀ life insurance, R E S P, ਸਾਰੀਆਂ ਚੀਜ਼ਾਂ ਤੁਸੀਂ ਬੈਨੀਫਿਸ਼ਰੀ ਵਧੀਆ ਕਿੱਦਾਂ ਤੁਸੀਂ ਚੂਜ਼ ਕਰ ਸਕਦੇ ਹੋ, ਕਿੱਦਾਂ ਤੁਹਾਨੂੰ ਸਹਾਇ ਹੋ ਸਕਦਾ, ਕਿੱਦਾਂ ਤੁਸੀਂ ਕਾਰਪੋਰੇਟ ਲਾਈਫ ਇੰਸ਼ੋਰੈਂਸ ਲੈ ਸਕਦੇ ਹੋ, ਸਾਰੀਆਂ ਜਿਹੜੀਆਂ ਵੀ just do all tax optimization ਕਿੱਦਾਂ ਹੈ, ਕੈਪੀਟਲ ਗੇਨ ਦੀ ਸਮੱਸਿਆ ਬਾਰੇ ਸੋਚ ਰਹੇ ਹੋ, don't think, just contact Think Insurance.
ਮੇਰੇ ਵਰਗਾ ਕਈ ਵਾਰੀ ਕਹਿੰਦਾ ਵੀ ਯਾਰ ਉਹ ਕਿਹੜਾ ਕਾਲ ਕਰੂ, ਲਾਈਨ ਲੰਮੀ ਹੋਣੀ ਹੈ, ਵੇਟ ਕਰਨੀ ਪਊ, ਆਨਲਾਈਨ ਜਾ ਕੇ ਦੇਖਾਂ। ਆਨਲਾਈਨ ਤੇ ਵੀ ਤੁਹਾਡੇ ਕੋਲ ਕੋਈ ਹੈ, ਕੋਈ ਕੋਟ ਵਗੈਰਾ ਮਿਲ ਸਕਦਾ ਇਸ ਤਰ੍ਹਾਂ?
ਹਾਂਜੀ, ਬਿਲਕੁਲ। ਆਪਾਂ ਆਪਣੀ ਕਮਿਊਨਿਟੀ 'ਚ ਮੋਢੀ ਹਾਂ ਇਸ ਕੰਮ ਵਾਸਤੇ ਵੀ ਇੰਸ਼ੋਰੈਂਸ ਦਾ ਕਹਿੰਦਾ ਵੀ ਓਹਲਾ ਚੱਕਿਆ ਆਪਾਂ ਆਨਲਾਈਨ ਪਲੇਟਫਾਰਮ ਤੇ ਕੋਟ ਲਾਈਫ ਇੰਸ਼ੋਰੈਂਸ ਦੇ, Super visa, travel insurance, ਸਾਰੇ ਕੋਟ ਨੇ, ਤੁਸੀਂ ਆਨਲਾਈਨ ਕੰਪੇਅਰ ਕਰ ਸਕਦੇ।
ਆਨਲਾਈਨ?
ਬਿਲਕੁਲ ਜੀ, ਆਨਲਾਈਨ ਕੰਪੇਅਰ ਅਪਲਾਈ ਵੀ ਕਰ ਸਕਦੇ ਹੋ।
ਆਨਲਾਈਨ ਦੇਖ ਕੇ ਅਪਲਾਈ ਵੀ ਕਰ ਸਕਦੇ ਹੋ?
ਬਿਲਕੁਲ ਜੀ। ਕਈ ਵਾਰੀ ਹੁਣ ਕਿਸੇ ਨੇ ਕੋਟ ਲਿਆ ਹੋਇਆ, ਉਹਨਾਂ ਨੇ ਕਿਹਾ ਵੀ ਹੁਣ ਚਲੋ ਆਫਿਸ ਬੰਦ ਹੋ ਗਿਆ, ਹੁਣ ਅੱਠ ਵਜੇ ਤੋਂ ਬਾਅਦ ਹੁਣ ਜੇ ਕੋਈ ਲੇਟ ਸ਼ਿਫਟ ਕਰਦੇ ਨੇ, ਬਿਲਕੁਲ ਉਹ ਥਿੰਕ ਇੰਸ਼ੋਰ ਡਾਟ ਸੀ ਤੇ ਜਾ ਕੇ ਉੱਥੇ ਹੀ ਅਪਲਾਈ ਵੀ ਕਰ ਸਕਦੇ ਨੇ।
ਵਾਹ ਵਾਹ, ਬਹੁਤ ਬਹੁਤ ਧੰਨਵਾਦ ਥਿੰਦ ਸਾਹਿਬ, ਤੁਸੀਂ ਸਮਾਂ ਕੱਢਿਆ, ਬੜਾ ਕੀਮਤੀ ਸਮਾਂ, ਤੇ ਬੜੀਆਂ ਕੀਮਤੀ ਗੱਲਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਨੇ। ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਸਿੰਘ ਥਿੰਦ, ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ ਦੇ ਉੱਤੇ ਪਾਇਲ ਬਿਜ਼ਨਸ ਸੈਂਟਰ ਹੈ, ਪੂਰਾ ਪੰਜਾਬ ਬਣਿਆ ਹੋਇਆ। ਹੁਣ ਪੰਜਾਬ ਦੇ ਵਿੱਚ ਇਹਨਾਂ ਨੇ ਆਪਣਾ ਦਫ਼ਤਰ ਖੋਲ੍ਹ ਲਿਆ, ਉੱਥੇ ਜਾ ਕੇ ਇਹਨਾਂ ਨੂੰ ਮਿਲ ਵੀ ਸਕਦੇ ਹੋ, ਗੱਲਬਾਤ ਵੀ ਕਰ ਸਕਦੇ ਹੋ। ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ। ਉਮੀਦ ਹੈ ਕਿ ਅੱਜ ਦੀ ਗੱਲਬਾਤ ਤੁਹਾਡੇ ਲਈ ਲਾਹੇਵੰਦ ਹੋਈ ਹੋਏਗੀ। ਇਸ ਪ੍ਰੋਗਰਾਮ ਦੇ ਥੱਲੇ ਕਮੈਂਟਸ ਦੇ ਕੇ ਜਾਂ ਇਹਨੂੰ ਅੱਗੇ ਆਪਣੇ ਦੋਸਤ ਮਿੱਤਰਾਂ ਤੱਕ ਭੇਜਣ ਦਾ ਵੀ ਉਪਰਾਲਾ ਕਰਿਓ, ਤਾਂ ਜੋ ਮੈਂ ਹੋਰ ਪ੍ਰੋਗਰਾਮ ਇਸ ਤਰ੍ਹਾਂ ਦੇ ਜਾਣਕਾਰੀ ਭਰਪੂਰ ਤੁਹਾਡੇ ਲਈ ਲੈ ਕੇ ਆ ਸਕਾਂ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ ਜੀ।